ਖੋਹਾਂ ਹੁੰਦੀਆਂ ਰਹਿੰਦੀਆਂ ਨੇ ਤੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ, ਕਾਨੂੰਨ ਦਾ ਕੋਈ ਖੌਫ ਨਹੀਂ। ਭਰੇ ਬਾਜ਼ਾਰਾਂ ਦੇ ਵਿੱਚ, ਦਰਾਂ ਵਿੱਚ ਮਹਿਲਾਵਾਂ ਦੇ ਨਾਲ, ਬੱਚਿਆਂ ਦੇ ਨਾਲ, ਲੜਕੀਆਂ ਦੇ ਨਾਲ ਇਹ ਸਰੇਆਮ ਜਿਹੜੇ ਧੱਕਾ ਮੁੱਕੀ ਕਰਕੇ ਫੋਨ ਜਾਂ ਕੁਝ ਵੀ ਪੈਸਾ ਹੁੰਦਾ, ਜੋ ਕੁਝ ਵੀ ਹੁੰਦਾ, ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਜ਼ੀ ਘਟਨਾ ਪਟਿਆਲੇ ਦੀ ਆ, ਜਿੱਥੇ ਇੱਕ ਮਾਤਾ ਜਿਹੜੀ ਘਰ ਦੇ ਬਾਹਰ ਵਿਚਾਰੀ ਬੈਠੀ ਸੀ ਦਰਾਂ ਦੇ ਵਿੱਚ, ਤਾਂ ਇੱਕ ਮੋਟਰਸਾਈਕਲ ਤੇ ਦੋ ਜਾਣੇ ਚੋਰ ਆਉਂਦੇ ਨੇ, ਲੁਟੇਰੇ ਆਉਂਦੇ ਨੇ। ਪਹਿਲਾਂ ਉਹ ਸਿੱਧਾ ਲੰਘ ਜਾਂਦੇ ਨੇ। ਲੰਘਣ ਤੋਂ ਬਾਅਦ ਉਹ ਦੇਖਦੇ ਨੇ ਕਿ ਇੱਕ ਤਕੜਾ ਜਿਹਾ ਘਰ ਹੁੰਦਾ, ਜਿਸ ਦੇ ਵਿੱਚ ਇੱਕ ਮਾਤਾ ਬੈਠੀ ਹੈ ਔਰ ਉਸਦੇ ਸੋਨੇ ਦੀਆਂ ਬਾਲੀਆਂ ਪਾਈਆਂ ਹੋਈਆਂ ਨੇ। ਔਰ ਜਿਸ ਤੋਂ ਬਾਅਦ ਉਹ ਮੁੜ ਕੇ ਆਉਂਦਾ ਤੇ ਮੂੰਹ ਦੇ ਉਹਦੇ ਜਿਹੜੇ ਜਾਲੀ ਲਾਈ ਹੁੰਦੀ ਹੈ ਮੱਛਰ ਵਾਲੀ, ਉਹ ਵੀ ਲਗਾਈ ਹੋਈ ਸੀ ਤੇ ਜੇ ਕੋਈ ਉਸ ਨੂੰ ਦੇਖ ਲੈਂਦਾ ਤਾਂ ਪਹਿਚਾਣ ਨਾ ਸਕੇ। ਜਿਸ ਤੋਂ ਬਾਅਦ ਉਹ ਕੋਲ ਜਾਂਦਾ, ਹੌਲੀ ਹੌਲੀ ਕੋਲ ਜਾ ਕੇ ਉਹ ਮਹਿਲਾ ਦੇ ਝਪਟ ਮਾਰ ਦਿੰਦਾ। ਜਿਹੜੀ ਬਜ਼ੁਰਗ ਮਾਤਾ ਹੁੰਦੀ ਆ, ਉਹਦੇ ਕੰਨ ਪਾੜ ਦਿੰਦਾ। ਕੰਨ ਪਾੜਨ ਤੋਂ ਬਾਅਦ ਹਜੇ ਮਾਤਾ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੀ ਆ ਤਾਂ ਉਹ ਧੱਕਾ ਮਾਰ ਕੇ ਉਸ ਬਜ਼ੁਰਗ ਮਾਤਾ ਨੂੰ ਧਰਤੀ ਦੇ ਨਾਲ ਛਿੱਟ ਦਿੰਦਾ। ਛਿੱਟਣ ਤੋਂ ਬਾਅਦ ਦੱਸਦੀ ਕਿ ਉਸ ਮਾਤਾ ਦੇ ਗੰਭੀਰ ਮੋਢੇ ਤੇ ਸੱਟ ਵੀ ਵੱਜੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਕਿਰਕੀ ਔਰ ਬੇਰਹਿਮੀ ਦੇ ਨਾਲ ਉਹ ਬਜ਼ੁਰਗ ਮਾਤਾ ਦੇ ਕੰਨ ਪਾੜ ਕੇ ਉਸ ਨੂੰ ਧਰਤੀ ਤੇ ਫਟਕਾਰ ਦਿੰਦਾ, ਜ਼ੋਰ 'ਚ ਹੀ ਥੱਲੇ ਸੁੱਟ ਜਾਂਦਾ ਤੇ ਫਰਾਰ ਹੋ ਜਾਂਦਾ। ਹਾਲਾਂਕਿ ਪਰਿਵਾਰਕ ਮੈਂਬਰ ਬਾਹਰ ਆਉਂਦੇ ਨੇ, ਬੱਚੇ ਬਾਹਰ ਆਉਂਦੇ ਨੇ ਤੇ ਉਹ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਲੁਟੇਰਾ ਫਰਾਰ ਹੋ ਜਾਂਦਾ। ਕਿੱਥੇ ਦੀ ਘਟਨਾ ਦੱਸਦੀ ਕਿ ਪਟਿਆਲੇ ਦੇ ਥਾਣਾ ਕੋਤਵਾਲੀ ਦੇ ਅਧੀਨ ਪੈਂਦੇ ਗੋਪਾਲ ਕਲੋਨੀ ਆ ਪਟਿਆਲੇ ਦੀ, ਜਿੱਥੇ ਇੱਕ ਨੌਜਵਾਨ ਵੱਲੋਂ ਬਜ਼ੁਰਗ ਮਾਤਾ ਦੀ ਕੰਨਾਂ ਦੀਆਂ ਵਾਲੀਆਂ ਖਿੱਚ ਕੇ ਰਫੂ ਚੱਕਰ ਹੋਇਆ ਹੈ। ਇਸ ਸੰਬੰਧੀ ਇੱਕ ਵੀਡੀਓ ਵੀ ਜਿਹੜੀ ਇਹ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਸੀਸੀਟੀਵੀ ਤਸਵੀਰਾਂ ਨੇ, ਇਹ ਵਾਇਰਲ ਹੋ ਰਹੀ ਹੈ ਔਰ ਜਿਸ ਵਿੱਚ ਇੱਕ ਮੋਟਰਸਾਈਕਲ ਉੱਪਰ ਨੌਜਵਾਨ ਦੁਪਹਿਰ ਦੇ ਸਮੇਂ ਦੱਸਿਆ ਜਾ ਰਿਹਾ ਗੋਪਾਲ ਕਲੋਨੀ ਵਿੱਚ ਇੱਕ ਬਜ਼ੁਰਗ ਮਾਤਾ ਦੇ ਘਰ ਅੰਦਰ ਵੜ ਕੇ ਉਸ ਦੇ ਕੰਨਾਂ ਦੀਆਂ ਵਾਲੀਆਂ ਖਿੱਚ ਕੇ ਫਰਾਰ ਹੋ ਜਾਂਦਾ। ਔਰ ਇਸ ਸੰਬੰਧੀ ਥਾਣਾ ਕੋਤਵਾਲੀ ਦੇ ਇੰਸਪੈਕਟਰ ਹਰਜਿੰਦਰ ਸਿੰਘ ਵੱਲੋਂ ਵੀ ਜਿਹੜਾ ਕਿਹਾ ਗਿਆ ਕਿ ਉਸ ਦੀ ਭਾਲ ਕੀਤੀ ਜਾ ਰਹੀ ਹੈ ਤੇ ਕਾਰਵਾਈ ਕੀਤੀ ਜਾਵੇਗੀ। ਪਰ ਵੱਡੀ ਸਵਾਲ, Punjab ਦੇ ਲਾਅ ਐਂਡ ਆਰਡਰ ਦੀ ਸਥਿਤੀ ਕਿੱਥੇ ਵਿਗੜਦੀ ਜਾ ਰਹੀ ਹੈ? Punjab ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਵੱਡੇ ਵੱਡੇ ਵਾਅਦੇ ਕਰਦੇ ਸੀ ਕਿ Punjab ਵਿੱਚ ਚਿੱਟਾ ਵਿਕ ਰਿਹਾ, ਨਸ਼ਾ ਵਿਕ ਰਿਹਾ, ਨੱਥ ਪਾਈ ਜਾਵੇਗੀ, ਚੋਰਾਂ ਨੂੰ ਨੱਥ ਪਾਈ ਜਾਵੇਗੀ, ਗੈਂਗਸਟਰਾਂ ਨੂੰ ਨੱਥ ਪਾਈ ਜਾਵੇਗੀ, ਲੁਟੇਰਿਆਂ ਨੂੰ। ਪਰ ਇਹ ਤਾਂ ਸਰੇਆਮ ਜਿਹੜਾ ਚੋਰੀ ਕਰਦੇ ਨੇ। ਵੱਡੇ ਵੱਡੇ ਵਾਅਦਿਆਂ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਸਿਆਂ। ਜਿਸ ਤਰੀਕੇ ਦੇ ਨਾਲ ਪਟਿਆਲਾ, ਉਧਰ ਪੱਟੀ, ਅੰਮ੍ਰਿਤਸਰ, ਲੁਧਿਆਣੇ ਵਿੱਚ ਸਰੇਆਮ ਚੋਰੀਆਂ ਹੁੰਦੀਆਂ ਨੇ, ਸਰੇਆਮ ਲੋਕਾਂ ਦੇ ਨਾਲ ਧੱਕੇ ਹੁੰਦੇ ਨੇ, ਇਹਨਾਂ ਤੇ ਨੱਥ ਕੌਣ ਪਾਵੇਗਾ? ਤੇ ਉੱਥੇ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਖੜਾ ਹੁੰਦਾ ਹੈ ਕਿ ਇਹ ਲੁਟੇਰੇ ਸਰੇਆਮ ਜਿਹੜੇ ਮੋਟਰਸਾਈਕਲਾਂ 'ਚ, ਗੱਡੀਆਂ 'ਚ ਆ ਕੇ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਅਜਿਹੇ ਲੁਟੇਰਿਆਂ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ ਹੁੰਦੀਆਂ ਰਹਿੰਦੀਆਂ ਨੇ ਤੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ, ਕਾਨੂੰਨ ਦਾ ਕੋਈ ਖੌਫ ਨਹੀਂ। ਭਰੇ ਬਾਜ਼ਾਰਾਂ ਦੇ ਵਿੱਚ, ਦਰਾਂ ਵਿੱਚ ਮਹਿਲਾਵਾਂ ਦੇ ਨਾਲ, ਬੱਚਿਆਂ ਦੇ ਨਾਲ, ਲੜਕੀਆਂ ਦੇ ਨਾਲ ਇਹ ਸਰੇਆਮ ਜਿਹੜੇ ਧੱਕਾ ਮੁੱਕੀ ਕਰਕੇ ਫੋਨ ਜਾਂ ਕੁਝ ਵੀ ਪੈਸਾ ਹੁੰਦਾ, ਜੋ ਕੁਝ ਵੀ ਹੁੰਦਾ, ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਜ਼ੀ ਘਟਨਾ ਪਟਿਆਲੇ ਦੀ ਆ, ਜਿੱਥੇ ਇੱਕ ਮਾਤਾ ਜਿਹੜੀ ਘਰ ਦੇ ਬਾਹਰ ਵਿਚਾਰੀ ਬੈਠੀ ਸੀ ਦਰਾਂ ਦੇ ਵਿੱਚ, ਤਾਂ ਇੱਕ ਮੋਟਰਸਾਈਕਲ ਤੇ ਦੋ ਜਾਣੇ ਚੋਰ ਆਉਂਦੇ ਨੇ, ਲੁਟੇਰੇ ਆਉਂਦੇ ਨੇ। ਪਹਿਲਾਂ ਉਹ ਸਿੱਧਾ ਲੰਘ ਜਾਂਦੇ ਨੇ। ਲੰਘਣ ਤੋਂ ਬਾਅਦ ਉਹ ਦੇਖਦੇ ਨੇ ਕਿ ਇੱਕ ਤਕੜਾ ਜਿਹਾ ਘਰ ਹੁੰਦਾ ਜਿਸ ਦੇ ਵਿੱਚ ਇੱਕ ਮਾਤਾ ਬੈਠੀ ਹੈ ਔਰ ਉਸਦੇ ਸੋਨੇ ਦੀਆਂ ਬਾਲੀਆਂ ਪਾਈਆਂ ਹੋਈਆਂ ਨੇ। ਔਰ ਜਿਸ ਤੋਂ ਬਾਅਦ ਉਹ ਮੁੜ ਕੇ ਆਉਂਦਾ ਤੇ ਮੂੰਹ ਦੇ ਉਹਦੇ ਜਿਹੜੇ ਜਾਲੀ ਲਾਈ ਹੁੰਦੀ ਹੈ ਮੱਛਰ ਵਾਲੀ, ਉਹ ਵੀ ਲਗਾਈ ਹੋਈ ਸੀ ਤੇ ਜੇ ਕੋਈ ਉਸ ਨੂੰ ਦੇਖ ਲੈਂਦਾ ਤਾਂ ਪਹਿਚਾਣ ਨਾ ਸਕੇ। ਜਿਸ ਤੋਂ ਬਾਅਦ ਉਹ ਕੋਲ ਜਾਂਦਾ, ਹੌਲੀ ਹੌਲੀ ਕੋਲ ਜਾ ਕੇ ਉਹ ਮਹਿਲਾ ਦੇ ਝਪਟ ਮਾਰ ਦਿੰਦਾ। ਜਿਹੜੀ ਬਜ਼ੁਰਗ ਮਾਤਾ ਹੁੰਦੀ ਆ, ਉਹਦੇ ਕੰਨ ਪਾੜ ਦਿੰਦਾ। ਕੰਨ ਪਾੜਨ ਤੋਂ ਬਾਅਦ ਹਜੇ ਮਾਤਾ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੀ ਆ ਤਾਂ ਉਹ ਧੱਕਾ ਮਾਰ ਕੇ ਉਸ ਬਜ਼ੁਰਗ ਮਾਤਾ ਨੂੰ ਧਰਤੀ ਦੇ ਨਾਲ ਛਿੱਟ ਦਿੰਦਾ। ਛਿੱਟਣ ਤੋਂ ਬਾਅਦ ਦੱਸਦੀ ਕਿ ਉਸ ਮਾਤਾ ਦੇ ਗੰਭੀਰ ਮੋਢੇ ਤੇ ਛੱਟ ਵੀ ਵੱਜੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਕਿਰਕੀ ਔਰ ਬੇਰਹਿਮੀ ਦੇ ਨਾਲ ਉਹ ਬਜ਼ੁਰਗ ਮਾਤਾ ਦੇ ਕੰਨ ਪਾੜ ਕੇ ਉਸ ਨੂੰ ਧਰਤੀ ਤੇ ਫਟਕਾਰ ਦਿੰਦਾ, ਜ਼ੋਰ 'ਚ ਹੀ ਥੱਲੇ ਛੁੱਟ ਜਾਂਦਾ ਤੇ ਫਰਾਰ ਹੋ ਜਾਂਦਾ। ਹਾਲਾਂਕਿ ਪਰਿਵਾਰਕ ਮੈਂਬਰ ਬਾਹਰ ਆਉਂਦੇ ਨੇ, ਬੱਚੇ ਬਾਹਰ ਆਉਂਦੇ ਨੇ ਤੇ ਉਹ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਲੁਟੇਰਾ ਫਰਾਰ ਹੋ ਜਾਂਦਾ। ਕਿੱਥੇ ਦੀ ਘਟਨਾ ਦੱਸਦੀ ਕਿ ਪਟਿਆਲੇ ਦੇ ਥਾਣਾ ਕੋਤਵਾਲੀ ਦੇ ਅਧੀਨ ਪੈਂਦੇ ਗੋਪਾਲ ਕਲੋਨੀ ਹੈ ਪਟਿਆਲੇ ਦੀ, ਜਿੱਥੇ ਇੱਕ ਨੌਜਵਾਨ ਵੱਲੋਂ ਬਜ਼ੁਰਗ ਮਾਤਾ ਦੀ ਕੰਨਾਂ ਦੀਆਂ ਵਾਲੀਆਂ ਖਿੱਚ ਕੇ ਰਫੂ ਚੱਕਰ ਹੋਇਆ ਹੈ। ਇਸ ਸੰਬੰਧੀ ਇੱਕ ਵੀਡੀਓ ਵੀ ਜਿਹੜੀ ਇਹ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਸੀਸੀਟੀਵੀ ਤਸਵੀਰਾਂ ਨੇ, ਇਹ ਵਾਇਰਲ ਹੋ ਰਹੀ ਹੈ ਔਰ ਜਿਸ ਵਿੱਚ ਇੱਕ ਮੋਟਰਸਾਈਕਲ ਉੱਪਰ ਨੌਜਵਾਨ ਦੁਪਹਿਰ ਦੇ ਸਮੇਂ ਦੱਸਿਆ ਜਾ ਰਿਹਾ ਗੋਪਾਲ ਕਲੋਨੀ ਵਿੱਚ ਇੱਕ ਬਜ਼ੁਰਗ ਮਾਤਾ ਦੇ ਘਰ ਅੰਦਰ ਵੜ ਕੇ ਉਸ ਦੇ ਕੰਨਾਂ ਦੀਆਂ ਵਾਲੀਆਂ ਖਿੱਚ ਕੇ ਫਰਾਰ ਹੋ ਜਾਂਦਾ। ਔਰ ਇਸ ਸੰਬੰਧੀ ਥਾਣਾ ਕੋਤਵਾਲੀ ਦੇ ਇੰਸਪੈਕਟਰ ਹਰਜਿੰਦਰ ਸਿੰਘ ਵੱਲੋਂ ਵੀ ਜਿਹੜਾ ਕਿਹਾ ਗਿਆ ਕਿ ਉਸ ਦੀ ਭਾਲ ਕੀਤੀ ਜਾ ਰਹੀ ਹੈ ਤੇ ਕਾਰਵਾਈ ਕੀਤੀ ਜਾਵੇਗੀ। ਪਰ ਵੱਡੀ ਸਵਾਲ, Punjab ਦੇ ਲਾਅ ਐਂਡ ਆਰਡਰ ਦੀ ਸਥਿਤੀ ਕਿੱਥੇ ਵਿਗੜਦੀ ਜਾ ਰਹੀ ਹੈ? Punjab ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਵੱਡੇ ਵੱਡੇ ਵਾਅਦੇ ਕਰਦੇ ਸੀ ਕਿ Punjab ਵਿੱਚ ਚਿੱਟਾ ਵਿਕ ਰਿਹਾ, ਨਸ਼ਾ ਵਿਕ ਰਿਹਾ, ਨੱਥ ਪਾਈ ਜਾਵੇਗੀ, ਚੋਰਾਂ ਨੂੰ ਨੱਥ ਪਾਈ ਜਾਵੇਗੀ, ਗੈਂਗਸਟਰਾਂ ਨੂੰ ਨੱਥ ਪਾਈ ਜਾਵੇਗੀ, ਲੁਟੇਰਿਆਂ ਨੂੰ। ਪਰ ਇਹ ਤਾਂ ਸਰੇਆਮ ਜਿਹੜਾ ਚੋਰੀ ਕਰਦੇ ਨੇ। ਵੱਡੇ ਵੱਡੇ ਵਾਅਦਿਆਂ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਸਿਆਂ। ਜਿਸ ਤਰੀਕੇ ਦੇ ਨਾਲ ਪਟਿਆਲਾ, ਉਧਰ ਪੱਟੀ, ਅੰਮ੍ਰਿਤਸਰ, ਲੁਧਿਆਣੇ ਵਿੱਚ ਸਰੇਆਮ ਚੋਰੀਆਂ ਹੁੰਦੀਆਂ ਨੇ, ਸਰੇਆਮ ਲੋਕਾਂ ਦੇ ਨਾਲ ਧੱਕੇ ਹੁੰਦੇ ਨੇ, ਇਹਨਾਂ ਤੇ ਨੱਥ ਕੌਣ ਪਾਵੇਗਾ? ਤੇ ਉੱਥੇ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਖੜਾ ਹੁੰਦਾ ਹੈ ਕਿ ਇਹ ਲੁਟੇਰੇ ਸਰੇਆਮ ਜਿਹੜੇ ਮੋਟਰਸਾਈਕਲਾਂ 'ਚ, ਗੱਡੀਆਂ 'ਚ ਆ ਕੇ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ, ਅਜਿਹੇ ਲੁਟੇਰਿਆਂ